ਤੂੰ ਸਾਈਡ ਤੇ ਤਾਂ ਹੋ, ਤੂੰ ਵਿੱਚ ਖੜਿਆ, ਉਹਨਾਂ ਦੀ ਬਾਈਟ ਕਰਨੀ ਹੈ।
ਵੜਿੰਗ ਸਾਹਿਬ, ਕੀ ਮੁੱਦੇ ਚੱਕੋਗੇ, ਕਿਸ ਤਰੀਕੇ ਦੀ ਰੂਪਰੇਖਾ ਤਿਆਰ ਹੈ ਮੀਟਿੰਗ?
ਦੇਖੋ ਜੀ, ਇਹ ਲੋਕ ਸਭਾ ਦੀ ਐਕਸਟੈਂਡਡ ਮੀਟਿੰਗ ਹੈ। ਇਹਦੇ ਵਿੱਚ ਤਮਾਮ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਪਹਿਲੀ ਕਤਾਰ ਦੇ ਵਰਕਰ ਸਾਥੀ ਨੇ, ਉਹ ਅੱਜ ਇੱਥੇ ਪਹੁੰਚੇ ਨੇ। ਖੁੱਲੀ ਚਰਚਾ, ਇਹਦੇ ਤੇ ਆਪਣਾ ਆਪਣਾ ਵਿਚਾਰ ਰੱਖਣਗੇ। ਉਸ ਤੋਂ ਬਾਅਦ ਦਿਸ਼ਾ ਨਿਰਦੇਸ਼ ਸਾਡੇ ਜਿਹੜੇ ਇੰਚਾਰਜ ਹੈ ਉਹ ਦੇਣਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਕਿਸ ਪ੍ਰਕਾਰ ਅਸੀਂ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਕਰਨੀ ਹੈ ਔਰ ਕਿਸ ਪ੍ਰਕਾਰ ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ।
ਦੂਰੋਂ ਦੂਰੋਂ ਲੀਡਰਸ਼ਿਪ
ਸੋ ਇਹ ਦੋ ਲੋਕ ਸਭਾ ਦੀ ਅੱਜ ਮੀਟਿੰਗ ਹੈ। ਇਸ ਤੋਂ ਬਾਅਦ ਸੰਗਰੂਰ ਰੱਖੀ ਹੈ, ਫਿਰ ਕੱਲ ਨੂੰ ਜਲੰਧਰ ਤੇ ਹੁਸ਼ਿਆਰਪੁਰ ਹੈ, ਫਿਰ ਪਰਸੋਂ ਅਨੰਦਪੁਰ ਸਾਹਿਬ ਤੇ ਰੋਪੜ ਹੈ। 6 ਲੋਕ ਸਭਾ ਇਸੇ ਤਰ੍ਹਾਂ ਅਸੀਂ ਕਰ ਰਹੇ ਹਾਂ। ਸੋ ਲੋਕਾਂ ਦੀ ਗੱਲਬਾਤ ਪਤਾ ਲੱਗੇਗੀ। ਨਿਚਲੇ ਸਤਰ ਦਾ ਜਿਹੜਾ ਪਹਿਲੀ ਕਤਾਰ ਦਾ ਵਰਕਰ ਆ, ਉਹ ਆਲ ਇੰਡੀਆ ਜਿਹੜਾ ਇੰਚਾਰਜ ਹੈ ਉਹਨੂੰ ਪਹਿਲੀ ਵਾਰੀ ਮਿਲੇਗਾ।
ਦੂਰੋਂ ਦੂਰੋਂ ਲੀਡਰਸ਼ਿਪ ਪਹੁੰਚੀ ਹੈ, ਪਰ ਮੌਜੂਦਾ ਪਟਿਆਲੇ ਦੀ ਗੱਲ ਕਰੀਏ ਤਾਂ ਨਵਜੋਤ ਸਿੰਘ ਸਿੱਧੂ ਨਹੀਂ ਹਾਜ਼ਰ ਹੋਏ, ਕੀ ਕਾਰਨ ਕੀ
ਪ੍ਰਧਾਨ ਜੀ, ਇਸ ਵਾਰ ਲੋਕ ਸਭਾ
ਉਹ ਯਾਰ, ਮੇਰੀ ਤੁਹਾਨੂੰ ਬੇਨਤੀ ਹੈ, ਨਵਜੋਤ ਸਿੰਘ
ਸਮਝਦੇ ਹੋ ਕਿ ਉਹਨਾਂ
ਯਾਰ, ਮੇਰੇ ਆਈਡੀਆਂ ਨਹੀਂ ਦਿਖ ਰਹੀਆਂ ਯਾਰ, ਕਿੱਥੇ ਦੇਖ
ਸਿੱਧੂ ਪਟਿਆਲੇ ਦੇ ਆ, ਅੰਮ੍ਰਿਤਸਰ। ਹੁਣ ਤੁਸੀਂ ਜੇ ਅੰਮ੍ਰਿਤਸਰ ਜਾਂਦੇ ਹੋ, ਉੱਥੇ ਵੀ ਇਹ ਗੱਲ ਪੁੱਛ ਲੈਂਦੇ ਹੋ। ਹੁਣ ਉਹ ਅੰਮ੍ਰਿਤਸਰ ਉਸ ਦਿਨ ਮੇਰੇ ਖਿਆਲ ਸੀਗੇ ਕਿ ਸਾਰੇ ਲੀਡਰ ਇੱਕ ਥਾਂ ਤੇ ਪਹੁੰਚਦੇ ਨਹੀਂ ਹੈ, ਬਾਕੀ ਇਹ ਪਟਿਆਲੇ ਵਾਲੇ ਸਾਰੇ ਲੀਡਰ ਪਹੁੰਚੇ। ਹੁਣ ਜਿਹੜਾ
ਪਰ ਲੱਗਦਾ ਵੀ ਕਿਤੇ
ਕੀ ਉਹਨਾਂ ਨੂੰ ਕੋਈ
ਪਟਿਆਲੇ,
ਕਾਰਵਾਈ ਦੀ ਗੱਲ ਕੀਤੀ ਗਈ ਸੀ।
ਨੋਟਿਸ ਜਾਊਗਾ? ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ ਕਾਂਗਰਸ ਦੇ ਹੋਰ ਲੀਡਰ ਜਾ ਰਹੇ, ਉਹਨਾਂ ਨੂੰ
ਮੋਢੇ 'ਚ ਨਾ
ਉਹ ਬਈ
ਨੋਟਿਸ ਹੋ ਰਿਹਾ।
ਮੋਢੇ 'ਚ ਨਾ ਰੱਖਣਾ ਯਾਰ, ਮੋਢੇ ਉੱਤੇ ਨਾ ਪਾ ਕੇ।
ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ, ਨੋਟਿਸ ਨਹੀਂ ਜਾਊਗਾ, ਕੱਢ ਕੇ ਬਾਹਰ ਮਾਰਾਂਗੇ।
ਕੀ ਇਸ਼ਾਰਾ ਕਰਦੇ
ਜਿਹੜਾ ਵੀ ਪਾਰਟੀ 'ਚ ਖਰਾਬੀ ਕਰੂਗਾ, ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ, ਉਹ ਬਾਹਰ ਵੀ ਕੱਢਾਂਗੇ।
ਇਹ ਚੇਤਾਵਨੀ ਉਹਨਾਂ ਲੀਡਰ ਨੂੰ ਵੀ ਹੈ ਜੀ ਜਿਹੜੇ ਰੈਲੀਆਂ ਕਰ ਰਹੇ ਨੇ?
ਐਵਰੀਬਾਡੀ, ਇਹ ਮੈਨੂੰ ਵੀ ਹੈ ਚੇਤਾਵਨੀ। ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ। ਜਿਹਨੇ ਆਪਦਾ ਕੰਮ ਚਲਾਉਣਾ, ਉਹ ਕੱਲਾ ਬਿਨਾਂ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ, ਬਿਨਾਂ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ, ਕਿਸੇ ਨੇ ਵੀ ਚਲਾਉਣਾ ਹੈ। ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਜਿੰਨਾ ਚਿਰ ਬੰਦਾ ਕਾਂਗਰਸ 'ਚ ਹੈ, ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ।
ਇੱਕ ਪਾਸੇ ਏਕਤਾ ਦੀ ਗੱਲ।
ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ, ਤਾਂ ਉਹ ਕੱਲਾ ਮੰਚ ਤੇ ਚੜ੍ਹ ਕੇ ਆਪਦੇ ਨਿੱਜੀ ਵਿਚਾਰ ਰੱਖਦੇ, ਪਾਰਟੀ ਤੋਂ ਪਾਸੇ ਹੋ ਕੇ। ਮੈਂ ਕਿੱਦਾਂ, ਮੇਰੇ ਮਨ 'ਚ ਕਈ ਵਿਚਾਰ ਨੇ ਤੁਹਾਡੇ ਪ੍ਰਤੀ, ਪਰ ਮੈਂ ਬਤੌਰ ਪ੍ਰਧਾਨ ਪਲੇਟਫਾਰਮ ਤੇ ਹੀ ਗੱਲ ਕਰ ਸਕਦਾ, ਅੰਦਰ ਬੈਠ ਕੇ ਆਪਦੇ ਨਿੱਜੀ ਵਿਚਾਰਾਂ ਨੂੰ ਖਰਗੇ ਸਾਹਿਬ ਕੋਲੇ ਦੱਸ ਸਕਦਾ ਮੈਂ।
ਪਰ ਉਹ ਤਾਂ ਕਹੇ ਪਰ ਉਹ ਤਾਂ ਕਹਿ ਰਹੇ ਕਾਂਗਰਸ ਨੂੰ ਮਜ਼ਬੂਤ ਕਰ ਰਹੇ ਆ।
ਯਾਰ, ਫੈਸਲਾ ਕੋਈ ਰਹਿ ਗਿਆ? ਪਰਨੀਤ ਕੌਰ ਜੀ ਨੂੰ ਸਸਪੈਂਡ ਕੀਤਾ ਹੋਇਆ ਹੈ। ਸਸਪੈਂਡ ਤੇ ਕੱਢਣ 'ਚ ਕੋਈ ਫਰਕ ਹੁੰਦਾ ਹੈ? ਆਲਰੇਡੀ ਫੈਸਲਾ ਹੈਗਾ, ਬਹੁਤ ਸਤਿਕਾਰਯੋਗ ਨੇ ਪਰਨੀਤ ਕੌਰ ਜੀ। ਤੁਸੀਂ ਜੋ ਪੁੱਛਣਾ ਚਾਹੁੰਦੇ ਹੋ, ਪਰਨੀਤ ਕੌਰ ਜੀ ਪਟਿਆਲਾ ਦੀ ਉਮੀਦਵਾਰ ਨਹੀਂ ਹੋਣਗੇ।
ਜੀ, ਅਗਲਾ ਕੌਣ ਹੋ ਸਕਦਾ ਚਿਹਰਾ ਜੀ?
ਇਹ ਤਾਂ ਉਹ ਦਿੱਲੀ ਵਾਲਿਆਂ ਨੇ ਫੈਸਲਾ ਕਰਨਾ ਕਿ ਕਾਹਦੀ ਉਹ ਗੱਠਜੋੜ ਦੀ ਜਦੋਂ ਗੱਲ ਹੋਏਗੀ, ਤੁਹਾਨੂੰ ਦੱਸਾਂਗੇ ਜਨਾਬ। ਧਿਆਨ ਨਾਲ।